16 ਤਰੀਕ। ਅੱਜ ਦੁਪਹਿਰੇ ਫਿਰ ਮੈਂ ਕਿਰਨ ਦੇ ਸਕੂਲ ਵੱਲ ਨਿਕਲ ਗਿਆ। ਰਾਹ 'ਚ ਮੈਂ ਇੱਕ ਦੁਕਾਨ 'ਤੇ ਰੁਕਿਆ ਤੇ ਉੱਥੋਂ 250 ਵਾਲੀ ਚਾਕਲੇਟ ਲੈ ਕੇ ਆਪਣੀ ਜੈਕਟ ਵਿੱਚ ਰੱਖੀ ਤੇ ਸਿੱਧਾ ਸਕੂਲ ਦੇ ਗੇਟ ਕੋਲ ਜਾ ਕੇ ਬਾਈਕ ਖਿਲਾਰ ਦਿੱਤੀ। ਛੁੱਟੀ ਹੋਣ 'ਤੇ ਕਿਰਨ ਬਾਹਰ ਨਿਕਲੀ ਤਾਂ ਉਸਨੇ ਮੈਨੂੰ ਬਾਹਰ ਖੜ੍ਹੇ ਦੇਖਿਆ। ਮੈਂ ਆਵਾਜ਼ ਮਾਰ ਕੇ ਕਿਰਨ ਨੂੰ ਬਾਈਕ 'ਤੇ ਬੈਠਣ ਲਈ ਕਿਹਾ। ਕਿਰਨ ਪਿੱਛੇ ਜਿਹੀ ਹੋ ਕੇ ਬਾਈਕ 'ਤੇ ਸੀਰੀਅਸ ਜਿਹਾ ਮੂੰਹ ਬਣਾ ਕੇ ਬੈਠ ਗਈ। ਮੈਂ ਫਿਰ ਸਾਰੇ ਰਸਤੇ ਉਸ ਨਾਲ ਗੱਲ ਨਾ ਕੀਤੀ। ਘਰ ਪਹੁੰਚ ਕੇ ਅਸੀਂ ਅੰਦਰ ਆਏ। ਕਿਰਨ ਨੇ ਆਪਣਾ ਬੈਗ ਟੇਬਲ 'ਤੇ ਰੱਖਿਆ ਤਾਂ ਮੈਂ ਆਪਣੀ ਜੇਬ 'ਚੋਂ ਇੱਕ ਕਾਗਜ਼ ਕੱਢਿਆ, ਜਿਸ 'ਤੇ "ਸੌਰੀ ਜਾਨ, ਆਈ ਲਵ you" ਲਿਖਿਆ ਹੋਇਆ ਸੀ ਤੇ ਨਾਲ ਹੀ ਚਾਕਲੇਟ ਜੈਕਟ 'ਚੋਂ ਕੱਢੀ ਤੇ ਬੈਗ ਦੇ ਨਾਲ ਹੀ ਟੇਬਲ 'ਤੇ ਰੱਖ ਦਿੱਤੀ। ਕਿਰਨ ਨੇ ਮੈਨੂੰ ਚਾਕਲੇਟ ਤੇ ਕਾਗਜ਼ ਰੱਖਦੇ ਨੂੰ ਦੇਖ ਲਿਆ, ਪਰ ਉਹ ਕੁਝ ਨਾ ਬੋਲੀ ਤੇ ਚੁੱਪਚਾਪ ਬੈੱਡ 'ਤੇ ਬੈਠ ਗਈ। ਮੈਂ ਕਮਰੇ 'ਚੋਂ ਨਿਕਲ ਕੇ ਵਾਪਸ ਘਰ ਆ ਗਿਆ। ਘਰ ਪਹੁੰਚ ਕੇ ਵੀ ਮੈਂ ਉਸ ਨੂੰ ਹਰ ਇੱਕ ਘੰਟੇ ਬਾਅਦ ਮੈਸੇਜ ਕਰਦਾ ਰਿਹਾ, "ਸੌਰੀ ਜਾਨ, I love you, I love you, ਮੰਨ ਜਾ ਹੁਣ।" ਰਾਤ ਨੂੰ ਫਿਰ ਮੈਂ "ਗੁੱਡ ਨਾਈਟ ਜਾਨ, ਆਈ ਲਵ you" the message ਲਿਖ ਕੇ ਭੇਜਿਆ। ਕਿਰਨ ਨੂੰ ਮਨਾਉਣ ਲਈ।